ਜ਼ਿਆਦਾ ਥਕਾਵਟ ਹੋ ਗਈ, ਇਸ ਕਰਕੇ ਥੋੜਾ ਜਿਹਾ ਸਾਊਂਡ ਲੋ ਹੈ, ਪਰ ਜਦ ਤੇ ਹੁਣ ਅਸੀਂ ਜਾਣਾ ਹੈ ਕਰਨ ਦਾ ਬਰਥਡੇ ਸੈਲੀਬ੍ਰੇਟ ਕਰਨ, ਠੀਕ ਹੈ? ਤੇ ਮੰਮੀ ਨੇ ਵੀ ਜਾਣਾ ਹੈ ਤੇ ਸਾਡੀ ਹਰਗੁਣ ਨੇ ਵੀ ਜਾਣਾ ਆਪਣੇ ਮਾਮੇ ਦਾ ਬਰਥਡੇ ਮਨਾਉਣ। ਸਾਡੀ ਹਰਗੁਣ ਥੋੜੀ ਜਿਹੀ ਤੰਗ ਹੈ ਅੱਜ, ਕਿਉਂਕਿ ਇਹਨੇ ਇੰਜੈਕਸ਼ਨ ਲੱਗਿਆ ਸੀ, ਠੀਕ ਹੈ? ਤੇ ਇਹ ਉਹ ਤਾਂ ਜਾਊਗੀ, ਪਰ ਫਿਰ ਬਾਅਦ ਚੋਂ ਮਾਮੇ ਦਾ ਗਾਹ ਪਾ ਕੇ ਆਊਗੀ, ਜਦ ਇਹ ਠੀਕ ਹੋਊਗੀ। ਤੇ
ਹੁਣ ਜਦੋਂ ਇਹਨੂੰ ਕੰਮ ਕਰਨਾ ਪੈਂਦਾ ਹੈ ਤੇ ਉਦੋਂ ਕਹਿ ਦਿੰਦੀ ਆ ਮੈਂ ਠੀਕ ਨਹੀਂ ਆ, ਮੈਨੂੰ ਇੱਦਾਂ ਹੋਇਆ, ਉੱਦਾਂ ਹੋਇਆ। ਜਦੋਂ ਕਿਤੇ ਜਾਣਾ ਹੁੰਦਾ ਹੈ ਤੇ ਉਦੋਂ ਇਹਨੂੰ ਕੁਛ ਨਹੀਂ ਹੋਇਆ ਹੁੰਦਾ। ਤੇ ਹੁਣ ਇਹ ਕਹਿੰਦੀ ਆ, ਇਹਨੂੰ ਲੋਕਾਂ ਨੇ ਨਾ ਲਾਹਨਤਾਂ ਪਾਈਆਂ ਕਿਉਂਕਿ ਇਹਦੇ ਭਰਾ ਦਾ ਬਰਥਡੇ ਸੀ, ਇਹ ਥੋੜ੍ਹਾ ਜਿਹਾ ਵਿਤਕਰਾ ਕਰਦੇ ਉਹਨਾਂ ਦੇ ਵਿੱਚ, ਤੇ ਇਸ ਕਰਕੇ ਉਹਨਾਂ ਨੇ ਕਮੈਂਟ ਕੀਤੇ ਕਿ ਤੁਸੀਂ ਮਤਲਬ ਹਨਾ ਆਪਣੇ ਭਰਾ ਦਾ ਬਰਥਡੇ ਕਿਉਂ ਨਹੀਂ ਮਨਾਇਆ ਗਾ। ਤੇ ਹੁਣ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਹੁਣ ਇਹਨਾਂ ਨੂੰ ਬਰਥਡੇ ਦਾ ਚੇਤਾ ਆਇਆ ਵਾ, ਤੇ ਹੁਣ ਆਪਣੀ ਸੱਸ ਨੂੰ ਕਹਿੰਦੀ ਨਾਲ ਲੈ ਕੇ ਜਾਣਾ। ਇਹਨੂੰ ਪਤਾ ਕਿਉਂ ਨਾਲ ਲੈ ਕੇ ਚੱਲੀ ਆ? ਕੁੜੀ ਚੁੱਕਣ ਵਾਸਤੇ। ਆਪ ਤਾਂ ਇਹਨੂੰ ਕਦੇ ਅਸੀਂ ਕੁੜੀ ਚੁੱਕਦਿਆਂ ਦੇਖਿਆ ਨਹੀਂ ਆ, ਐਦਾਂ ਦੇ ਕਰਦੀ ਹੈ ਲੱਛਣ।
ਆ।
ਮੇਰੀ ਜੈਸਮੀਨ ਦੀ।
ਤੇ ਹੁਣ ਅਸੀਂ
ਅੱਗੋਂ ਕਹਿੰਦੀ ਕੁੜੀ ਤਾਂ ਮੇਰੀ ਆ, ਤੇਰੀ ਆ ਤੇ ਫਿਰ ਉਹਨੂੰ ਸਾਂਭਿਆ ਵੀ ਕਰ, ਚੁੱਕਿਆ ਵੀ ਕਰ, ਪਿਆਰ ਵੀ ਕਰਿਆ ਕਰ, ਉਹਦਾ ਧਿਆਨ ਵੀ ਰੱਖਿਆ ਕਰ। ਪਰ ਸਾਰਾ ਦਿਨ ਤੇ ਕੁੜੀ ਜਿਹੜੀ ਆ, ਜਿਹੜੀ ਉਹ ਤੇਰੀ ਸੱਸ ਚੁੱਕ ਛੱਡਦੀ ਆ, ਨਾ ਤੂੰ ਘਰ ਦਾ ਕੋਈ ਕੰਮ ਕਰਦੀ ਆ, ਨਾ ਤੂੰ ਆਪਣੀ ਕੁੜੀ ਨੂੰ ਚੁੱਕਦੀ ਆ, ਬਸ ਨਾਮ ਦੀ ਕੁੜੀ ਆ। ਬਾਕੀ ਕੁੜੀ ਤੇ ਚੱਲ ਮੰਨ ਲਿਆ ਤੇਰੀ ਆ, ਪਰ ਲੱਛਣ ਨਾ ਕਿਤੇ ਤੇਰੇ ਤੇ ਚੱਲ ਜਾਣ।
ਕੈਮਰੇ ਠੀਕ ਹੈ ਵੈਸੇ, ਬਚਾਓ ਹੋ ਗਿਆ ਕੈਮਰਿਆਂ ਦਾ। ਤੇ ਗਲਾਸ ਫੁੱਟ ਗਿਆ ਸਾਰਾ ਹੀ। ਮੈਂ ਦਿਖਾਣਾ ਤੁਹਾਨੂੰ ਖੋਲ ਕੇ। ਖੋਲੀ ਮਾੜਾ ਜਿਹਾ, ਖੋਲ ਦੇ, ਪੈਸੇ ਹੋਣੇ ਵਿੱਚ ਤਾਂ ਹੀ ਟੇਢੀ ਜੀ ਘੁੰਮ ਕੇ ਕੱਢਦੀ ਆ। ਹਾਂ, ਮੈਂ ਵੀ ਕਹਾਂ ਹੈ, ਆਹਾਂ ਕੱਢ ਲੈ।
ਕਿਵੇਂ ਇਹਨੇ ਆਪਣੇ ਘਰ ਵਾਲੇ ਦਾ ਨਾ ਫੋਨ ਖੋਲਿਆ ਕਿ ਮਤਲਬ ਵਿੱਚ ਪੈਸੇ ਹੋਣਗੇ ਕਿੱਦਾਂ ਵੀ ਹਨਾ। ਡੰਗਰ ਨੂੰ ਭੋਰਾ ਜਿੰਨੀ ਵੀ ਅਕਲ ਨਹੀਂ ਹੈਗੀ। ਕੈਮਰੇ ਦੇ ਸਾਹਮਣੇ ਤੇ ਇੱਕ ਦੂਜੇ ਦੀ ਰਿਸਪੈਕਟ ਕਰ ਲਿਆ ਕਰੋ। ਤੇ ਲੱਛਣ ਦੇਖੋ ਕਿਵੇਂ ਕਰਦੀ। ਹੁਣ ਕਿਤੇ ਜਾਣਾ ਹੈ ਨਾ ਤੇ ਕਿਵੇਂ ਵੇਖ ਨੱਚਦੀ ਫਿਰਦੀ ਆ। ਤੇ ਪਹਿਲਾਂ ਕਹਿੰਦੀ ਮੈਨੂੰ ਤਾਂ ਕੁਝ ਹੋਇਆ ਏ, ਮੈਂ ਤਾਂ ਕੰਮ ਕਰ ਨਹੀਂ ਸਕਦੀ, ਇੱਦਾਂ ਉੱਦਾਂ ਹਨਾ। ਤੇ ਹੁਣ ਦੇਖ ਲਓ ਕਿਵੇਂ ਲੱਛਣ ਕਰਦੀ। ਚੰਗੀ ਭਲੀ ਹੁੰਦੀ, ਜਦੋਂ ਇਹਨੇ ਕਿਤੇ ਜਾਣਾ ਹੁੰਦਾ, ਘੁੰਮਣਾ ਫਿਰਨਾ ਹੁੰਦਾ ਹੈ ਨਾ, ਉਦੋਂ ਪੂਰੀ ਸੈੱਟ ਰਹਿੰਦੀ ਆ, ਤੇ ਜਦੋਂ ਕਿਤੇ ਕੰਮ ਕਰਨਾ ਹੋਵੇ ਤੇ ਉਦੋਂ ਕਹਿੰਦਾ ਮੈਨੂੰ ਤੇ ਆਹ ਹੋਇਆ, ਕਦੇ ਉਹ ਹੋਇਆ, ਲੱਛਣ ਕਰਦੀ ਰਹਿੰਦੀ ਸਾਰਾ ਦਿਨ ਹੀ।
ਕਰਨ ਵੀ ਤੁਹਾਡੇ ਸਾਲੇ ਦਾ ਜਨਮਦਿਨ ਹੈ ਜੀ ਅੱਜ। ਤੇ ਆਹ ਖਾਸ ਗੱਲ ਵੀ ਇਹ, ਉਹ ਤਾਂ ਅਸੀਂ ਬਿਮਾਰ ਕਰਕੇ ਲੇਟ ਹੋ ਗਏ।
ਹਾਂਜੀ ਹਾਂ।
ਨਹੀਂ ਤਾਂ ਭੰਗੜੇ ਸ਼ੰਗੜਿਆਂ ਨਾਲ ਜਨਮਦਿਨ।
ਚਲੋ ਕੋਈ ਨਹੀਂ, ਹੋ ਜਾਂਦਾ। ਅਸੀਂ ਨੂਰ ਤਾਂ 1.5 ਮਹੀਨੇ ਬਾਅਦ ਮਨਾਇਆ ਜੀ।
ਇੱਕ ਆ ਜੈਸਮੀਨ ਦੀ ਮਾਸੀ ਆ ਸੰਦੀਪ, ਇਹ ਬੜਾ ਦਿਮਾਗ ਖਾਂਦੀ, ਇੰਨਾ ਜ਼ਿਆਦਾ ਬੋਲਦੀ, ਇੰਨਾ ਜ਼ਿਆਦਾ ਬੋਲਦੀ ਹੈ ਨਾ, ਕੰਨਾਂ ਦੇ ਵਿੱਚ ਖੂਨ ਨਿਕਲਣ ਵਾਲਾ ਹੋ ਜਾਂਦਾ ਹੈ। ਤੇ ਉੱਪਰੋਂ ਕਹਿੰਦੀ ਆ ਕਿ ਅਸੀਂ ਤਾਂ ਜਨਮ ਦਿਨ ਕਰਨ ਦਾ ਮਨਾਉਣਾ ਸੀ, ਪਰ ਨਾ ਆਪਣਾ ਮੈਂ ਠੀਕ ਨਹੀਂ ਸੀ ਤੇ ਭੰਗੜਿਆਂ ਸ਼ੰਗੜਿਆਂ ਨਾਲ ਮਨਾਉਣਾ ਸੀ। ਉਹ ਤਾਂ ਤੁਹਾਨੂੰ ਲੋਕਾਂ ਨੇ ਕਮੈਂਟ ਕੀਤੇ ਆ, ਤੁਹਾਡਾ ਦਿਮਾਗ ਖਾਧਾ ਲੋਕਾਂ ਨੇ, ਬਾਰ-ਬਾਰ ਤੁਹਾਡੀ ਬੇਇੱਜ਼ਤੀ ਕੀਤੀ, ਤਾਂ ਕਰਕੇ ਤੁਸੀਂ ਇਹ ਜਨਮ ਦਿਨ ਮਨਾਉਣ ਲੱਗੇ ਹੋ। ਜਦੋਂ ਤੁਹਾਡੇ ਖੁਦ ਦੇ ਪ੍ਰੋਗਰਾਮ ਹੁੰਦੇ ਉਦੋਂ ਤਾਂ ਤੁਸੀਂ ਉਸੇ ਦਿਨ ਵੀ ਠੀਕ ਹੋ ਜਾਂਦੇ ਹੋ ਤੇ ਪ੍ਰੋਗਰਾਮ ਬੜੀ ਛੇਤੀ ਮਨਾਉਂਦੇ, ਕੇਕ ਕੱਟਣ ਲੱਗ ਪੈਂਦੇ ਹੋ। ਜਦੋਂ ਨੂਰ ਦਾ ਤੇ ਜਾਂ ਫਿਰ ਇਹਦੇ ਭਰਾ ਦਾ ਹੁੰਦਾ, ਉਦੋਂ ਵਿਤਕਰਾ ਕਰਦੇ।
ਹੈਲੋ, ਠੀਕ ਹੈ, ਕਿਆ ਹੋਇਆ?
ਬਸ ਠੰਡ ਹੀ ਹੋ ਗਈ ਮੈਨੂੰ। ਕੋਟੀ ਪਾਈ ਵੀ, ਮੈਂ ਦੋ ਦੋ ਕੋਟੀਆਂ ਪਾਈਆਂ ਹੋਈਆਂ। ਮੇਰੇ ਨਾ ਯਾਰ ਗਰਮਾ ਗਰਮ ਪਕੌੜੇ ਖਾਣ ਨੂੰ ਦਿਲ ਕਰਦਾ।
ਪਕੌੜੇ ਕਢਾ ਲੈਂਦੇ ਨੇ 5 ਮਿੰਟ ਚ ਪਕੌੜੇ ਕੱਢ ਲੈਂਦੇ।
ਮੇਰੇ ਤੇ ਪਕੌੜੇ ਖਾਣੇ ਆ, ਤੂੰ ਪਕੌੜੇ ਖਾ ਲਾ।
ਹਾਂ, ਨਹੀਂ, ਇਹ ਤਾਂ ਹੁਣ ਇਹੋ ਜਿਹੀ ਜਗ੍ਹਾ ਬੈਠੇ ਨੇ, ਪਕੌੜੇ ਵੀ ਕੱਢਦੇ ਨੇ ਭਾਈ।
ਆ ਜਿਹੜੀ ਜੈਸਮੀਨ ਆ ਨਾ, ਇਹਦੇ ਪਤਾ ਨਹੀਂ ਕਿੰਨੇ ਰੂਪ ਆ, ਇੰਨੇ ਵੱਖੋ ਵੱਖ ਰੂਪ ਦਿਖਾਉਂਦੀ ਆ। ਤੇ ਹੁਣ ਜਦੋਂ ਇਹਦੇ ਖੁਦ ਦਾ ਘਰੇ ਪ੍ਰੋਗਰਾਮ ਹੁੰਦਾ ਉਦੋਂ ਐ ਪੂਰੀ ਖੁਸ਼ ਹੁੰਦੀ ਆ, ਤੇ ਹੁਣ ਦੇਖ ਲਓ ਕਿਵੇਂ ਸਿਰ ਸੁੱਟ ਕੇ ਬੈਠੀ ਆ। ਕਿ ਪਹਿਲਾਂ ਕਹਿੰਦੀ ਮੈਂ ਬਿਮਾਰ ਆ, ਫਿਰ ਜਦੋਂ ਕਿਤੇ ਆਪ ਜਾਣਾ ਹੁੰਦਾ ਉਦੋਂ ਸਹੀ ਹੋ ਜਾਂਦੀ ਆ, ਤੇ ਹੁਣ ਸਿਰ ਸੁੱਟ ਕੇ ਬੈਠੀ ਆ, ਠੰਡ ਲੱਗਦੀ, ਫਲਾਣਾ ਢਮਕਾਨਾ। ਤੇ ਜਦੋਂ ਪਕੌੜਿਆਂ ਦਾ ਨਾਂ ਲਿਆ ਤੇ ਫਿਰ ਵੇਖੋ ਦੰਦ ਕੱਢਣ ਲੱਗ ਪਈ ਆ। ਕੋਈ ਹੈਗਾ ਕੋਈ ਇਹਨਾਂ ਦਾ ਦੀਨ ਮਾਨ? ਮਿੰਟ ਦੇ ਵਿੱਚ ਚੇਂਜ ਹੋ ਜਾਂਦੇ ਆ ਤੇ ਬੂਥਾ ਬਣਾ ਕੇ ਬੈਠੀ ਆ। ਆਹ ਸਾਰੇ ਪ੍ਰੋਗਰਾਮ ਦੇ ਵਿੱਚ ਇਹਦਾ ਬੂਥਾ ਹੀ ਬਣਿਆ, ਮਾਸਾ ਜਿੰਨੀ ਵੀ ਖੁਸ਼ ਨਹੀਂ ਹੈਗੀ।
ਜੀ ਕਮੈਂਟ ਆਈ ਜਾਂਦੇ ਆ, ਮਨਾਉਣਾ ਨਹੀਂ ਹੈਗਾ ਉਹ ਕਰਨ ਦਾ ਬਰਥਡੇ, ਮਾਮਲਾ ਲਓ। ਮੈਂ ਤਾਂ ਕਹਿੰਦਾ ਜੀ ਇਹ ਤਾਂ ਜੀ।
ਦੇਖਿਆ, ਇਹਦੇ ਮੂੰਹੋਂ ਸੱਚ ਨਿਕਲ ਹੀ ਗਿਆ। ਕਹਿੰਦਾ ਵਾ ਕਿ ਸੰਦੀਪ ਕਹਿੰਦੀ ਆ ਕਿ ਮਤਲਬ ਆਪਾਂ ਨੂੰ ਨਾ ਕਮੈਂਟ ਆ ਰਿਹਾ ਕਿ ਆਪਾਂ ਕਰਨ ਦਾ ਬਰਥਡੇ ਕਿਉਂ ਨਹੀਂ ਮਤਲਬ ਮਨਾਇਆ। ਤੇ ਲੋਕਾਂ ਨੇ ਤੇ ਕਹਿਣਾ ਹੀ ਆ, ਜੋ ਲੋਕ ਦੇਖਦੇ ਆ ਜਾਂ ਤੁਸੀਂ ਲੋਕਾਂ ਨੂੰ ਦਿਖਾਉਂਦੇ ਹੋ ਤੇ ਫਿਰ ਲੋਕਾਂ ਨੇ ਉਸ ਹਿਸਾਬ ਨਾਲ ਤੁਹਾਨੂੰ ਕਮੈਂਟ ਕਰਨੇ, ਹਨਾ। ਤੁਸੀਂ ਜਦੋਂ ਤੁਹਾਡੇ ਖੁਦ ਦੇ ਪ੍ਰੋਗਰਾਮ ਹੁੰਦੇ ਆ, ਤੁਸੀਂ ਉਸੇ ਦਿਨ ਨੱਚਣ ਟੱਪਣ ਲੱਗ ਪੈਂਦੇ ਹੋ, ਕੇਕ ਕੱਟਣ ਲੱਗ ਪੈਂਦੇ ਹੋ, ਤੇ ਉਸ ਬੱਚੇ ਨਾਲ ਤੁਸੀਂ ਇੰਨਾ ਜ਼ਿਆਦਾ ਭੇਦਭਾਵ ਕਿਉਂ ਕਰਦੇ ਹੋ, ਹਨਾ? ਤੇ ਫਿਰ ਕੀ, ਜਵਾਕ ਰੱਬ ਦਾ ਰੂਪ ਹੁੰਦੇ ਆ, ਤੁਸੀਂ ਉਹਦੇ ਨਾਲ ਸਹੀ ਰਹੋ। ਤੇ ਇਹਨਾਂ ਨੇ ਸਿਰਫ ਲੋਕਾਂ ਦੇ ਕਮੈਂਟਾਂ ਦੇ ਕਰਕੇ ਉਹਦਾ ਬਰਥਡੇ ਮਨਾਉਣ ਲੱਗੇ ਆ, ਐਡੇ ਜ਼ਿਆਦਾ ਬੇਸ਼ਰਮ ਆਏ।
ਇਹ ਵੀ ਕਿਸੇ ਦਿਨ ਸ਼ਹਿਰ ਭਾਖਿਆ ਪੂਰੀ ਹੋ ਜਾਣੀ ਆ ਮੈਨੂੰ ਲੱਗਦਾ ਐਮਐਲਏ ਵਾਲੀ, ਹੈ ਨਾ?
ਨਹੀਂ, ਵਧੀਆ ਗੱਲ ਹੈ ਜੀ ਫਿਰ ਤਾਂ, ਵਧੀਆ।
ਅੱਛਾ, ਹੁਣ ਇਹ ਕਹਿੰਦਾ ਕਿ ਮੈਂ ਐਮਐਲਏ ਬਣਨਾ ਹੈ। ਐਮਐਲਏ ਵਾਲੇ ਲੱਛਣ ਹੈਗੇ ਆ? ਪਹਿਲਾਂ ਤੇ ਆਪਣੀ ਕੁੜੀ ਨੂੰ ਸੁਧਾਰ, ਉਹਨੂੰ ਕਹਿ ਕਿ ਥੋੜਾ ਜਿਹਾ ਸਹੀ ਬੋਲਿਆ ਕਰ, ਤੇ ਵਲੌਗ ਵਲੂਗ ਬਣਾਉਣੇ ਹੁੰਦੇ ਕਿਤੇ ਢੰਗ ਦੇ ਬਣਾਇਆ ਕਰੋ। ਇੱਕੇ ਜਗ੍ਹਾ ਬੈਠ ਕੇ ਵਲੌਗ ਬਣਾ ਦਿੰਦੇ ਆ, ਨਾ ਕੋਈ ਕੰਮ ਕਰਦੀ ਦਿਖਾਉਂਦੇ, ਨਾ ਕੋਈ ਲੈਣਾ ਨਾ ਕੋਈ ਦੇਣਾ। ਪਹਿਲਾਂ ਉਹਨਾਂ ਨੂੰ ਸਮਝਾਓ, ਪਹਿਲਾਂ ਘਰੇ ਥੋੜਾ ਬਹੁਤਾ ਚੇਂਜ ਕਰੋ, ਬਾਅਦ ਵਿੱਚ ਤੁਸੀਂ ਐਮਐਲਏ ਬਣ ਕੇ ਲੋਕਾਂ ਨੂੰ ਬਦਲਿਓ।
ਰੋਜ਼ ਪੋਟੀਆਂ ਕਰੀ ਜਾਂਦੀ।
ਉਹ ਜੁੱਤੀਆਂ ਮਾਰ।
ਗਲਤ ਗੱਲ ਕਰੀ ਦੇ ਉਸ ਕਰ ਲੈ ਕਰਨੀ ਪੋਟੀ।
ਜੁੱਤੀ ਮਾਰੀ ਭਗਾ ਕੇ। ਓਏ ਓਏ ਓਏ, ਪੱਟੀ ਹੋ ਗਈ।
ਪੁੱਤ ਤੂੰ ਆਏ ਨਹੀਂ ਕਰ, ਹੱਥ ਕਰ।
ਆਹ ਦੇਖ ਲਓ ਜਿਹੜੇ ਜੈਸਮੀਨ ਦੇ ਫੈਨ ਆ, ਇਹਨੂੰ ਬੋਲਣ ਦੀ ਅਕਲ ਹੀ ਨਹੀਂ ਹੈਗੀ ਕਿਸੇ ਬੱਚੇ ਨਾਲ ਕਿਵੇਂ ਗੱਲ ਕਰਨੀ, ਕਿਵੇਂ ਉਹਨੂੰ ਜਵਾਕ ਨੂੰ ਟੁੱਟ ਟੁੱਟ ਕੇ ਪੈਣ ਦੀ, ਉਹ ਵੀ ਉਹਦੇ ਮਾਂ ਪਿਓ ਦੇ ਸਾਹਮਣੇ। ਬੋਲਣ ਦੀ ਜੇ ਅਕਲ ਸਿੱਖ ਲਾ, ਜਵਾਕ ਨਾਲ ਕਿਵੇਂ ਗੱਲ ਕਰਨੀ ਹੈ, ਕਿਵੇਂ ਨਹੀਂ ਗੱਲ ਕਰਨੀ। ਵੈਸੇ ਚੰਗਾ ਹੀ ਹੋਇਆ ਉਸ ਕੁੜੀ ਨੇ ਤੇਰੇ ਵੱਲ ਜਿਹੜਾ ਬੂਟ ਮਾਰਿਆ ਨਾ, ਤੂੰ ਇਸੇ ਵਾਹ ਵਾਲੀ ਆ। ਉਹ ਵੀ ਸਮਝਦਾਰ ਆ ਜਵਾਕੜੀ ਕਿ ਲੱਛਣ ਕਰਦੀ ਸਾਰਾ ਦਿਨ ਇੱਥੇ ਚੇਅਰ ਤੇ ਬੈਠੀ ਰਹਿੰਦੀ ਆ ਤੇ ਇੱਥੇ ਵਲੌਗ ਕੰਪਲੀਟ ਕਰ ਦਿੰਦੀ ਆ ਵਿਹਲੀ ਕੇ ਥਾਂ ਦੀ, ਆਪ ਤਾਂ ਕੋਈ ਕੰਮ ਨਹੀਂ ਕਰਦੀ ਏ।
ਮੁੰਡੇ ਨੂੰ ਕਿਹਾ ਅੱਗੋਂ ਓਕੇ ਆ।
ਹੁਣ ਹੋ ਗਿਆ ਰੈਡੀ ਹੁਣ।
ਚਲੋ ਭਾਈ ਫਿਰ ਹੁਣ
ਪਾਣੀ ਵਿੱਚ ਪਰਸ ਦੇ ਬਾਅਦ।
ਤੇ ਮਿਲਦੇ ਆ ਜੀ ਫਿਰ ਹੁਣ ਤੁਹਾਨੂੰ ਸਰਹੰਦ ਜਾ ਕੇ।
ਤੁਸੀਂ ਕਹੋਗੇ ਕਿ ਇਹ ਜਾਣਬੁੱਝ ਕੇ ਇਹਨਾਂ ਨੂੰ ਰੋਸਟ ਕਰਦੇ ਆ, ਆਹ ਹਰਕਤਾਂ ਹੀ ਇਹਨਾਂ ਦੀਆਂ ਰੋਸਟ ਕਰਨ ਵਾਲੀਆਂ ਹੈਗੀਆਂ ਏ। ਤੇ ਮਤਲਬ ਇਹੀ ਲੋਕਾਂ ਨੂੰ ਦਿਖਾਉਂਦੇ ਆ ਕਿ ਆਪ ਚੁੱਪ ਕਰਕੇ ਬੈਠੀ ਰਹਿਣਾ ਤੇ ਸੱਸ ਨੇ ਹੀ ਉਹ ਬੱਚੇ ਨੂੰ ਕੱਪੜੇ ਪਾਉਣੇ, ਜੋ ਵੀ ਹਨਾ ਕਰਨਾ ਹੁੰਦਾ, ਬੱਚੇ ਨੂੰ ਦੇਖ ਰੇਖ ਜੋ ਵੀ ਕਰਨੀ ਹੁੰਦੀ ਆ, ਉਹ ਇੱਕ ਸੱਸ ਕਰਦੀ ਆ। ਇਹਨੂੰ ਕਦੀ ਨਹੀਂ ਦੇਖਿਆ ਕਿ ਉਹਨੂੰ ਕੋਈ ਵੀ ਕੱਪੜਾ ਚੇਂਜ ਕਰਦਿਆਂ ਨੂੰ ਕੁਛ ਵੀ ਲਾ ਲਓ ਹਨਾ। ਤੇ ਇੱਥੇ ਬਸ ਬੈਠੀ ਗਿਆਨ ਦਿੰਦੀ ਰਹਿੰਦੀ ਆ ਤੇ ਬੱਚਿਆਂ ਤੇ ਆਪਣਾ ਗੁੱਸਾ ਕੱਢਦੀ ਰਹਿੰਦੀ ਆ। ਤੇ ਜਦੋਂ ਘੁੰਮਣ ਫਿਰਨ ਜਾਣਾ ਹੋਵੇ ਤੇ ਉਦੋਂ ਇਹ ਚੰਗੀ ਭਲੀ ਹੁੰਦੀ ਆ, ਤੇ ਕੰਮ ਕਰਨਾ ਹੋਵੇ ਤੇ ਇਹਨੂੰ ਕੁਛ ਨਾ ਕੁਛ ਹੋਇਆ ਹੀ ਰਹਿੰਦਾ ਏ।
ਪਹਿਲਾਂ ਨਾਲੋਂ ਬਹੁਤ ਠੀਕ ਹਾਂ ਤੇ ਅੱਜ ਮੈਂ ਕੁਝ ਕੁ ਗੱਲਾਂ ਕਰਨੀਆਂ ਸੀਗੀਆਂ ਤੇ ਇਹ ਆਖਰੀ ਵੀਡੀਓ ਹੋਊਗੀ। ਇਸ ਤੋਂ ਬਾਅਦ ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ, ਕੋਈ ਸਫਾਈਆਂ ਨਹੀਂ ਦੇਣੀਆਂ। ਮੈਂ ਪਹਿਲਾਂ ਵੀ
ਭੈਣੇ, ਤੈਨੂੰ ਇਹ ਥੋੜ੍ਹਾ ਕਿਸੇ ਨੇ ਕਿਹਾ ਕਿ ਸਫਾਈਆਂ ਦੇ, ਬਸ ਤੈਨੂੰ ਲੋਕਾਂ ਨੇ ਇਹੀ ਕਿਹਾ ਹੈ ਨਾ, ਜਿਹੜੀ ਗੱਲ ਹੈਗੀ ਆ ਤੂੰ ਉਹ ਦੱਸ। ਤੀਸਰੇ ਕੁ ਦਿਨ ਤੁਸੀਂ ਮਤਲਬ ਆਹ ਵੀਡੀਓ ਲੈ ਕੇ ਆ ਜਾਂਦੇ ਹੋ, ਫਲਾਣੇ ਨੇ ਮੈਨੂੰ ਇੱਦਾਂ ਕਿਹਾ, ਉੱਦਾਂ ਕਿਹਾ, ਕਮੈਂਟ ਤੁਸੀਂ ਆਫ ਰੱਖਦੇ ਹੋ, ਹੈ ਨਾ। ਅਤੇ ਚੈਨਲ ਚਲਾਉਣ ਵਾਸਤੇ ਤੁਸੀਂ ਬਹੁਤ ਕੁਛ ਕੀਤਾ। ਤੁਹਾਨੂੰ ਤਾਂ ਲੋਕ ਇਹੀ ਪੁੱਛਦੇ ਨਾ ਕੀ ਗੱਲ ਹੋਈ ਆ, ਕੀ ਸਹੁਰਿਆਂ ਨਾਲ ਹੋਇਆ, ਕਿੱਦਾਂ ਕਿਵੇਂ। ਫਿਰ ਗੱਲ ਨੂੰ ਖੁੱਲ੍ਹ ਕੇ ਦੱਸਿਆ ਕਰੋ ਨਾ, ਅਗਲੇ ਨੂੰ ਪਤਾ ਹੋਵੇ, ਨਾ ਬਾਰ-ਬਾਰ ਲੋਕ ਇੱਕ ਗੱਲ ਨੂੰ ਪੁੱਛਣ। ਤੁਸੀਂ ਟਾਈਟਲ ਕੁਛ ਲਿਖਿਆ ਹੁੰਦਾ, ਵਿੱਚ ਕੁਛ ਹੁੰਦਾ ਵੀਡੀਓ ਦੇ।
ਪਹਿਲਾਂ ਵੀ ਇਹ ਗੱਲ ਬਹੁਤ ਵਾਰ ਕਹਿ ਚੁੱਕੀ ਹਾਂ ਵੀਡੀਓ ਦੇ ਵਿੱਚ ਵੀ, ਕਿਸੇ ਦਾ ਡਿਪਰੈਸ਼ਨ ਮਜ਼ਾਕ ਨਹੀਂ ਹੈਗਾ। ਡਿਪਰੈਸ਼ਨ ਇੱਕ ਮਾਨਸਿਕ ਬਿਮਾਰੀ ਹੈ, ਸਰੀਰਕ ਬਿਮਾਰੀ ਨਹੀਂ ਹੈਗੀ ਕਿ ਜਿਹੜੀ ਨੂੰ ਤੁਸੀਂ ਦੇਖ ਕੇ ਜੱਜ ਕਰ ਸਕੋ ਜਾਂ ਜਿਹੜੀ ਮੈਂ ਤੁਹਾਨੂੰ ਦਿਖਾ ਸਕਾਂ ਕਿ ਮੈਨੂੰ ਆਹ ਪ੍ਰੋਬਲਮ ਆ। ਤੇ ਦੂਜੀ ਗੱਲ ਰਹੀ ਕਿ ਜੇ ਤੁਸੀਂ ਨਹੀਂ ਇਹ ਗੱਲ ਮੰਨਣੀ ਚਾਹੁੰਦੇ ਤਾਂ ਨਾ ਮੰਨੋ, ਕੋਈ ਗੱਲ ਨਹੀਂ ਹੈਗੀ। ਬਸ ਇਹ ਆ ਕਿ ਰੱਬ ਨਾ ਕਰੇ ਕਿ ਇਹ ਪ੍ਰੋਬਲਮ ਕਿਸੇ ਨਾਲ ਵੀ ਆਵੇ।
ਵੈਸੇ ਤਾਂ ਤੁਹਾਡੀ ਬਿਮਾਰੀ ਦਾ ਕੋਈ ਵੀ ਹੈ ਨਾ ਮਜ਼ਾਕ ਨਹੀਂ ਬਣਾਉਂਦਾ, ਸਿਰਫ ਲੋਕ ਤੁਹਾਨੂੰ ਪੁੱਛਦੇ ਆ। ਜਾਂ ਫਿਰ ਤੁਸੀਂ ਗੱਲ ਨੂੰ ਦੱਸਿਆ ਨਾ ਕਰੋ, ਜੇ ਦੱਸਣੀ ਹੁੰਦੀ ਹੈ ਤਾਂ ਗੱਲ ਪੂਰੀ ਦੱਸਿਆ ਕਰੋ। ਭਾਗ ਤਾਂ ਤੁਸੀਂ ਲੈ ਲੈ ਕੇ ਆਏ, ਇੱਕ ਭਾਗ, ਦੋ ਭਾਗ, ਤਿੰਨ ਭਾਗ, ਅਤੇ ਫਿਰ ਗੱਲ ਨੂੰ ਵੀ ਕਲੀਅਰ ਕਰਕੇ ਦੱਸਿਆ ਕਰੋ ਨਾ। ਜਿਹੜੇ ਤੁਹਾਡੇ ਚਾਹੁਣ ਵਾਲੇ ਲੋਕ ਆ, ਜਿਹੜੇ ਤੁਹਾਨੂੰ ਦੇਖਦੇ, ਜਿਹੜੇ ਤੁਹਾਨੂੰ ਲੋਕ ਪਿਆਰ ਕਰਦੇ, ਫਿਰ ਉਹਨਾਂ ਨੂੰ ਸੱਚਾਈ ਦੱਸਿਆ ਕਰੋ।
ਕਮੈਂਟ ਬੰਦ ਕਰ ਦਿੱਤੇ, ਇੰਸਟਾ ਤੇ ਮੈਸੇਜ ਆਉਂਦੇ ਆ ਕਿ ਤੁਸੀਂ ਕਮੈਂਟ ਬੰਦ ਕਰ ਦਿੱਤੇ, ਤਾਂ ਉਹਦਾ ਰੀਜ਼ਨ ਇਹ ਆ ਕਿ ਮੈਂ ਮੈਂਟਲੀ ਉਸ ਕੰਡੀਸ਼ਨ ਦੇ ਵਿੱਚ ਨਹੀਂ ਹੈਗੀ ਕਿ ਮੈਂ ਐਵੇਂ ਦੀਆਂ ਗੱਲਾਂ ਸੁਣ ਸਕਾਂ, ਕੁਝ ਫਾਲਤੂ ਦੇ ਸਵਾਲ, ਕੁਝ ਫਾਲਤੂ ਦੇ ਇਲਜ਼ਾਮ ਜਿਹੜੇ ਮੈਂ ਬਰਦਾਸ਼ਤ ਕਰ ਸਕਾਂ। ਮੇਰੇ ਵਿੱਚ ਫਿਲਹਾਲ ਉਨੀ ਹਿੰਮਤ ਨਹੀਂ ਹੈਗੀ ਕਿ ਕਿਉਂਕਿ ਇੱਕ ਬੰਦਾ ਡਿਪਰੈਸ਼ਨ ਵਾਲਾ ਬੰਦਾ
ਹਾਂ, ਤੇ ਲੋਕ ਸਹੀ ਕਹਿੰਦੇ ਆ, ਤੁਸੀਂ ਕਮੈਂਟ he of ਕੀਤੇ ਆ, ਕਿਉਂਕਿ ਲੋਕ ਤੁਹਾਨੂੰ ਉੱਥੇ ਕਮੈਂਟ ਆਉਣ ਸੀ, ਉਦੋਂ ਲੋਕ ਤੁਹਾਨੂੰ ਪੁੱਛਦੇ ਸੀ, ਆਪਣਾ ਗੁੱਸਾ ਵੀ ਕੱਢ ਦਿੰਦੇ ਸੀ। ਅਤੇ ਜਦੋਂ ਆਪਾਂ ਹਰੇਕ ਵੀਡੀਓ ਲੈ ਕੇ ਆ ਰਹੇ ਹਾਂ ਕਿ ਆਪਣਾ ਹੈ ਨਾ, ਜੋ ਵੀ ਤੁਸੀਂ ਡੇਲੀ ਵੀਡੀਓ ਲੈ ਆਉਂਦੇ, ਕਦੀ ਕਿਸੇ ਚੀਜ਼ ਬਾਰੇ, ਕਦੀ ਕਿਸੇ ਚੀਜ਼ ਬਾਰੇ, ਅਤੇ ਜੋ ਆਪਾਂ ਹੋਰ ਗੱਲਾਂ ਕਰ ਸਕਦੇ ਹਾਂ, ਹੋਰ ਚੀਜ਼ ਦੀਆਂ ਆਪਾਂ ਵੀਡੀਓ ਬਣਾ ਸਕਦੇ ਹਾਂ, ਅਤੇ ਫਿਰ ਦੱਸਣ ਦੇ ਵਿੱਚ ਕੀ ਹਰਜ ਆ? ਜੋ ਗੱਲ ਹੈਗੀ ਦੱਸੋ, ਜਾਂ ਫਿਰ ਦੱਸਿਆ ਨਾ ਕਰੋ ਕਿਸੇ ਨੂੰ, ਹੈ ਨਾ।
ਲੈਣਾ ਚਾਹੁੰਦੀ ਆ ਤਾਂ ਡਿਪਰੈਸ਼ਨ ਦਾ ਨਾਮ ਲੈ ਕੇ ਕੋਈ ਵੀ ਝੂਠ ਨਹੀਂ ਬੋਲਦਾ ਹੁੰਦਾ ਤੇ ਨਾ ਹੀ ਕੋਈ ਵਿਊ ਲੈਣਾ ਚਾਹੁੰਦਾ ਆ, ਤੇ ਇਹੋ ਜਿਹੇ ਵਿਊ ਕੋਈ ਲਵੇ ਵੀ ਨਾ। ਤੇ ਬਾਕੀ
ਤੁਹਾਨੂੰ ਕੌਣ ਕਹਿੰਦਾ ਹੈ ਕਿ ਤੁਸੀਂ ਵਿਊ ਦਾ ਕਰਕੇ ਸਭ ਕੁਝ ਕਰ ਰਹੇ ਹੋ, ਹਨਾ? ਤੁਹਾਨੂੰ ਵਿਊ ਦੇ ਨਾਲ ਕਿਸੇ ਨੇ ਕੁਝ ਨਹੀਂ ਕਿਹਾ ਕਿ ਵਿਊ ਦਾ ਕਰਕੇ ਸਭ ਕੁਝ ਹੋ ਰਿਹਾ, ਜਾਂ ਤੁਸੀਂ ਮਜ਼ਾਕ ਕਰਦੇ ਹੋ ਜਾਂ ਕਿੱਦਾਂ ਕਿਵੇਂ ਵੀ ਲਾ ਲਾ, ਹਨਾ। ਤੈਨੂੰ ਤਾਂ ਲੋਕ ਇਹੀ ਪੁੱਛਦੇ ਆ ਕਿ ਜਿਹੜੀ ਗੱਲ ਹੈਗੀ ਉਹ ਦੱਸੋ, ਬਸ ਗੱਲ ਖਤਮ, ਉਹਦਾ ਰਿਪਲਾਈ ਦੇ ਦਿਓ ਤਾਂ ਗੱਲ ਖਤਮ। ਨਾ ਗੱਲ ਨੂੰ ਇੰਨੀ ਲੰਮੀ ਚੌੜੀ ਖਿੱਚ ਕੇ ਲੈ ਕੇ ਜਾਓ ਨਾ, ਤੁਸੀਂ ਆਪ ਹੀ ਤਾਂ ਗੱਲ ਨੂੰ ਇੰਨੀ ਲੰਮੀ ਖਿੱਚ ਕੇ ਲੈ ਕੇ ਜਾਂਦੇ ਹੋ। ਪਰਸਨਲ ਗੱਲਾਂ ਲੋਕਾਂ ਨੂੰ ਦੱਸ ਦਿੰਦੇ ਹੋ, ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਪਰਸਨਲ ਕੁਝ ਨਹੀਂ ਰੱਖਣਾ, ਇੱਦਾਂ ਉੱਦਾਂ, ਹਨਾ।
ਨਹੀਂ ਹੋਊਗੀ ਨਾ ਮੈਂ ਜਵਾਬ ਦੇਣਾ ਆ। ਤੁਸੀਂ ਜੋ ਕਹਿਣਾ ਆ, ਜੋ ਸੋਚਣਾ ਆ, ਉਹ ਸੋਚੋ, ਪਰ ਕਿਰਪਾ ਕਰਕੇ ਜੇ ਕਿਸੇ ਕੋਈ ਸੱਚਾਈ ਨਾ ਪਤਾ ਹੋਵੇ।
ਉਹੀ ਤਾਂ ਗੱਲ ਆ ਕਿ ਲੋਕਾਂ ਨੂੰ ਸੱਚਾਈ ਦਾ ਪਤਾ ਹੀ ਨਹੀਂ ਆ। ਕੋਈ ਲੋਕ ਕੁਛ ਬੋਲੀ ਜਾਂਦਾ, ਕੋਈ ਲੋਕ ਕੁਛ ਬੋਲੀ ਜਾਂਦਾ, ਅਤੇ ਇਸ ਕਰਕੇ ਤਾਂ ਹੀ ਤਾਂ ਲੋਕ ਕਹਿੰਦੇ ਆ ਕਿ ਤੁਸੀਂ ਹੈ ਨਾ ਆਪਣੀ ਗੱਲ ਨੂੰ ਦੱਸੋ, ਜੋ ਵੀ ਗੱਲ ਹੈਗੀ ਆ। ਅਤੇ ਕਮੈਂਟ ਆਫ ਕਰਨ ਨਾਲ ਤਾਂ ਕੁਛ ਵੀ ਨਹੀਂ ਹੋਣਾ। ਅਤੇ ਜੇ ਆਪਾਂ ਹੋਰ ਵੀਡੀਓ ਪਾ ਸਕਦੇ ਹਾਂ ਤਾਂ ਫਿਰ ਆਪਾਂ ਉਹ ਵੀਡੀਓ ਨੂੰ ਵੀ ਪਾ ਕੇ ਲੋਕਾਂ ਨੂੰ ਦੱਸ ਹੀ ਸਕਦੇ ਹਾਂ ਕਿ ਕੀ ਕਾਰਨ, ਕੀ ਗੱਲ ਹੋਈ ਹੈ, ਕੀ ਨਹੀਂ ਗੱਲ ਹੋਈ, ਹੈ ਨਾ। ਬਾਕੀ ਤੇਰੀ ਮਤਲਬ ਬਿਮਾਰੀ ਦਾ ਕੋਈ ਵੀ ਮਜ਼ਾਕ ਨਹੀਂ ਉਡਾਉਂਦਾ ਕਿ ਇਹਨੂੰ ਹੋਇਆ ਜਾਂ ਕਿੱਦਾਂ ਕਿਵੇਂ, ਹੈ ਨਾ। ਮਜ਼ਾਕ ਮਜ਼ੂਕ ਇਹਦੇ ਵਿੱਚ ਗੱਲ ਕਾਹਦੀ? ਜਿਹੜੀ ਗੱਲ ਹੈਗੀ ਉਹ ਸਾਫ਼ ਪਤਾ ਲੱਗਦਾ, ਬੰਦੇ ਦੀ ਆਵਾਜ਼ ਤੋਂ ਪਤਾ ਲੱਗਦਾ ਕਿ ਬੰਦਾ ਨਹੀਂ ਠੀਕ ਹੈਗਾ। ਬਾਕੀ ਲੋਕਾਂ ਨੂੰ ਸੱਚ ਦੱਸ।